बहबल कलां में, बरनाली बहबल कलां में शहादत हुई। अब देखिए, यही कुछ आपको कुछ बातें बताना चाहते हैं। ਦੱਸੋ ਜੀ ਸੁਖਰਾਜ ਸਿੰਘ ਜੀ, ਜਿਹੜੀ ਬੇਅਦਬੀ ਦੀਆਂ ਗੱਲਾਂ ਭਗਵੰਤ ਮਾਨ ਕਰਨ ਲੱਗਾ ਤੇ ਕੇਜਰੀਵਾਲ ਕਰਨ ਲੱਗਾ, ਸਾਢੇ ਤਿੰਨ ਸਾਲ ਤੇ ਉਹਨੂੰ ਬੇਅਦਬੀ ਚੇਤੇ ਨਹੀਂ ਆਈ, ਨਾ ਸੰਧਵਾਂ ਸਾਹਿਬ ਨੂੰ ਯਾਦ ਆਈ ਹੈ। ਹੁਣ ਆਸਾ ਸੁਖਰਾਜ ਸਿੰਘ ਜੀ ਅੱਜ ਸਾਢੇ ਤਿੰਨ ਸਾਲ ਇਹਨਾਂ ਦੀ ਸਰਕਾਰ ਦੇ, ਤੁਸੀਂ ਪਹਿਲੇ ਦਿਨ ਤੇ ਛੱਡ ਹੀ ਲਓ, ਹੁਣ ਦੀ ਸਰਕਾਰ ਦੇ ਸਾਢੇ ਤਿੰਨ ਸਾਲ ਗੁਜ਼ਰਨ ਤੋਂ ਬਾਅਦ ਕੁਝ ਇਹ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ, ਦੱਸੋ ਸੁਖਰਾਜ।
ਅੱਜ ਜਿਹੜਾ ਇਹ ਸੈਸ਼ਨ ਇੱਥੇ ਬੇਅਦਬੀ ਨੂੰ ਲੈ ਕੇ ਲੋਕਾਂ ਦੇ ਵਿੱਚ ਪ੍ਰਚਾਰਿਆ ਗਿਆ, ਸੋ ਮੈਂ ਇੱਥੇ ਗੱਲ ਕਹਿਣੀ ਚਾਹੁੰਦਾ ਕਿ ਅੱਜ ਪਹਿਲੀ ਤਰੀਕ ਚੰਡੀਗੜ੍ਹ ਕੋਰਟ ਜ਼ਿਲ੍ਹਾ ਅਦਾਲਤ ਦੇ ਵਿੱਚ ਪਈ ਸੀ ਬਹਿਬਲ ਕਲਾਂ ਕੇਸ ਦੀ। ਅੱਜ ਦਾ ਦਿਨ ਉੱਥੇ ਤਰੀਕ ਦਾ ਰੱਖਿਆ ਗਿਆ ਸੀ। ਉੱਥੇ ਉਹ ਸਾਰੇ ਦੋਸ਼ੀ, ਉਹ ਬੰਦੇ ਜਿਹੜੇ ਨਾਮਜ਼ਦ ਸੀ, ਉਹ ਪਹੁੰਚੇ ਸੀ, ਪਰ ਸਰਕਾਰ ਦੀ ਨਲਾਇਕੀ ਲਾਓ, ਇਹਨਾਂ ਦਾ ਅਵੇਸਲਾਪਨ ਲਾਓ, ਜਿਹੜੇ ਚੌਵੀ ਘੰਟਿਆਂ 'ਚ ਕਹਿ ਕੇ ਆਏ ਸੀਗੇ ਕਿ ਅਸੀਂ ਚੌਵੀ ਘੰਟਿਆਂ 'ਚ ਬੇਅਦਬੀ ਤੇ ਗੋਲੀकांड ਦਾ ਇਨਸਾਫ ਕਰਾਂਗੇ। ਸੋ ਮੈਂ ਦਿਖਾਉਣਾ ਚਾਹਣਾ, ਇੱਕ ਦੋਸ਼ੀ ਵੱਲੋਂ ਫਾਈਲ ਕੀਤੀ ਹੋਈ ਐਪਲੀਕੇਸ਼ਨ ਸੀ ਕਿ ਕੇਸ ਦੇ ਉੱਤੇ ਸਟੇਟਸ ਕੀ ਅੱਜ ਦਾ, ਕੇਸ ਦੇ ਉੱਤੇ ਕਿੰਨੇ ਚਲਾਨ ਪੇਸ਼ ਹੋ ਚੁੱਕੇ ਆ। ਉਹਦਾ ਟ੍ਰਾਇਲ ਰੋਕਣ ਦੇ ਲਈ ਉਹਨਾਂ ਵੱਲੋਂ ਇੱਕ ਐਪਲੀਕੇਸ਼ਨ ਪਾਈ ਗਈ ਸੀ। ਐਪਲੀਕੇਸ਼ਨ ਦਿਖਾਉਣ ਦਾ ਮਕਸਦ ਇਹ ਹੈ ਕਿ ਉਨੱਤੀ ਸੱਤ ਦੋ ਹਜ਼ਾਰ ਚੌਵੀ, ਮਤਲਬ ਇੱਕ ਸਾਲ, ਅੱਜ ਆਪਾਂ ਜੁਲਾਈ ਮਹੀਨੇ ਦੋ ਹਜ਼ਾਰ ਪੱਚੀ ਦੇ ਵਿੱਚ ਖੜੇ ਹਾਂ। ਜਿਹੜੇ ਬੰਦੇ ਇੱਕ ਸਾਲ, ਪਿਛਲੀ ਇੱਕ ਸਾਲ ਐਪਲੀਕੇਸ਼ਨ ਦਾ ਰਿਪਲਾਈ ਨਹੀਂ ਫਾਈਲ ਕਰ ਸਕੇ, ਇਹ ਨਹੀਂ ਕਹਿ ਸਕੇ ਕਿ ਵੀ ਇੰਨੇ ਚਲਾਨ ਪੈਂਡਿੰਗ ਪਏ ਆ, ਇੰਨੇ ਚਲਾਨ ਰਹਿੰਦੇ ਆ, ਜਾਂ ਇਹ ਜਾਂਚ ਕੰਪਲੀਟ ਹੋ ਚੁੱਕੀ ਆ। ਮਾਨਯੋਗ ਹਾਈ ਕੋਰਟ ਦੇ ਆਰਡਰ ਸੀ ਕਾਂਗਰਸ ਸਰਕਾਰ ਵੇਲੇ ਦੇ ਛੇ ਮਹੀਨੇ 'ਚ ਜਾਂਚ ਕੰਪਲੀਟ ਕਰਨ ਦੇ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਾਢੇ ਤਿੰਨ ਸਾਲ ਹੋ ਗਏ ਆ। ਸਾਲ ਉਹ ਸਾਢੇ ਤਿੰਨ ਸਾਲ, ਇਹ ਚਾਰ ਸਾਲ ਦਾ ਸਮਾਂ ਜਿਹੜੇ ਜਾਂਚ ਨਹੀਂ ਕੰਪਲੀਟ ਕਰ ਸਕੇ, ਉਹ ਅੱਜ ਬੇਅਦਬੀ ਤੇ ਕਾਨੂੰਨ ਬਣਾਉਣ ਦੀ ਗੱਲ ਕਰਦੇ ਆ, ਕੀ ਸਾਨੂੰ ਇਨਸਾਫ ਦੇ ਪਾਉਣਗੇ?
ਮੈਨੂੰ ਦੋ ਮਿੰਟ ਦਿਓ, ਇੱਕ ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਗੱਲ ਦੱਸ, ਦੋ ਮਿੰਟ ਸੁਖਰਾਜ।
ਸੁਖਰਾਜ ਜੀ, ਇਹ ਦੱਸੋ ਵੀ ਸਾਰੇ
ਹੁਣ ਤੁਹਾਨੂੰ ਮੈਂ ਜਿਹੜੀ ਸਾਰਿਆਂ ਨਾਲੋਂ ਵੱਡੀ ਖਬਰ ਅੱਜ ਦੀ ਦੇਣ ਲੱਗਾ, ਵੱਡੀ ਹੈ ਕਿ ਇੱਕ ਤੇ ਦੋ ਕੇਸਿਸ ਚੱਲਦੇ, ਇੱਕ ਤੇ ਕੋਟਕਪੂਰਾ ਦੇ ਚੱਲਦਾ, ਇੱਕ ਚੱਲਦਾ ਬਹਿਬਲ ਕਲਾਂ ਦੀ ਫਾਇਰਿੰਗ ਦਾ, ਜਿੱਥੇ ਦੋ ਆਦਮੀ ਸ਼ਹੀਦ ਹੋਏ, ਜਿਨ੍ਹਾਂ ਵਿੱਚ ਇੱਕ ਇਹਨਾਂ ਦੇ ਫਾਦਰ ਸਾਹਿਬ ਸੀ। ਦੋ ਕੇਸਿਸ ਵੱਖੋ ਵੱਖ, ਦੋਨੋਂ ਫਰੀਦਕੋਟ ਚੱਲਦੇ ਸੀ। ਫਿਰ ਇੱਕ ਕੇਸ ਜਿਹੜਾ ਸੀ, ਇੱਕ ਆਦਮੀ ਨੇ, ਅਕਿਊਜ਼ਡ ਨੇ ਇੱਥੇ ਹਾਈ ਕੋਰਟ ਚ ਆ ਗਿਆ ਕਿ ਮੇਰੀ ਜਾਨ ਨੂੰ ਖਤਰਾ ਹੈ, ਉੱਥੇ ਸਾਨੂੰ ਸਾਨੂੰ ਜਸਟਿਸ ਨਹੀਂ ਮਿਲ ਸਕਦੀ। ਉਹਦਾ ਕੇਸ ਫਰੀਦਕੋਟ ਤੋਂ ਇੱਥੇ ਲੈ ਆਂਦਾ, ਚੰਡੀਗੜ੍ਹ ਦੇ ਵਿੱਚ ਸੈਸ਼ਨ ਤੇ ਲੈ ਆਂਦਾ। ਫਿਰ high court, honourable high court ਨੇ ਕਿਹਾ ਜੀ ਇਹ ਵੱਖੋ ਵੱਖ ਨਹੀਂ ਚੱਲ ਸਕਦੇ ਦੋਨੋਂ ਕੇਸ, ਇਹ ਦੋਨੋਂ ਕੇਸ ਇੱਕੋ ਜਗ੍ਹਾ ਹੀ ਚੱਲਣਗੇ। ਤੁਸੀਂ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ, ਜਿਹੜੀ ਗੱਲ ਸਾਡਾ ਨੌਜਵਾਨ ਵੀਰ ਇੱਥੇ ਦੱਸਣ ਨੂੰ ਆਇਆ, ਇੱਕ ਚਲਾਨ ਦੇ ਵਿੱਚ ਕੋਟਕਪੂਰੇ ਦੇ ਵਿੱਚ ਤੇ ਬਾਦਲ ਹੈ ਨੇ, ਦੂਜੇ ਅਜੇ ਤੱਕ ਜਿਹੜਾ ਬੇਅਦਬੀ ਦਾ ਇਹਨਾਂ ਨੇ ਹੁਣ ਲੈ ਕੇ ਆਣਾ ਕਾਨੂੰਨ, ਇਹਦੇ ਵਿੱਚ ਤੁਹਾਨੂੰ ਹੈਰਾਨੀ ਹੋਏਗੀ ਕਿ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਇਹਦੇ ਵਿੱਚ ਬਕਾਇਦਾ ਤੌਰ ਇਹਨਾਂ ਚਲਾਨਾਂ 'ਚ ਉਹਨਾਂ ਦਾ ਨਾਮ ਹੀ ਹੈ ਨਹੀਂ।
ਇਹ ਜਿਹੜਾ ਬਹਿਬਲ ਕਲਾਂ ਬਰਗਾੜੀ ਦਾ ਕੇਸ ਹੈ, ਤੁਸੀਂ ਮੈਨੂੰ ਇਹ ਦੱਸੋ, ਚੀਫ ਮਿਨਿਸਟਰ ਇੱਕ ਪ੍ਰਕਾਸ਼ ਸਿੰਘ ਬਾਦਲ, ਹੋਮ ਮਿਨਿਸਟਰ ਸੁਖਬੀਰ ਸਿੰਘ ਬਾਦਲ, ਹੁਕਮ ਜਾਰੀ ਕਰਨ ਵਾਲਾ ਸੁਮੇਧ ਸਿੰਘ ਸੈਣੀ। ਇੱਕੋ ਟਾਈਮ ਤੇ ਦੋਨੋਂ ਜਗ੍ਹਾ ਫਾਇਰਿੰਗ ਹੁੰਦੀ ਹੈ, ਕੋਟ ਕੋਟਕਪੂਰੇ ਵੀ ਹੁੰਦੀ ਹੈ ਤੇ ਫਿਰ ਬਰਗਾੜੀ ਵੀ ਹੁੰਦੀ ਹੈ ਜੀ। ਇੱਕ ਜਗ੍ਹਾ ਤੇ ਬੰਦੇ ਇੰਜਰਡ ਹੋ ਜਾਂਦੇ ਨੇ ਇਹਨਾਂ ਦੀ ਏ ਕੇ ਸੰਤਾਲੀ ਤੇ ਪ੍ਰਾਈਵੇਟ ਹਥਿਆਰਾਂ ਨਾਲ, ਦੂਜੀ ਜਗ੍ਹਾ ਤੇ ਦੋ ਸ਼ਹੀਦ ਹੋ ਜਾਂਦੇ ਨੇ। ਇੱਕ ਕੇਸ ਦੇ ਵਿੱਚ ਬਾਦਲ ਤੇ ਸੁਖਬੀਰ ਦਾ ਨਾਂ ਚਲਾਨ ਦੇ ਵਿੱਚ, ਦੂਜੀ ਜਗ੍ਹਾ ਤੇ ਬਾਦਲ ਦਾ ਤੇ ਸੁਖਬੀਰ ਦਾ ਤਾਂ ਨਾਮ ਹੀ ਇਸ ਗਵਰਨਮੈਂਟ ਨੇ ਚਲਾਨ 'ਚ ਨਹੀਂ ਪਾਇਆ ਜੀ।
ਕਿਹੜੇ ਕੇਸ 'ਚ?
ਆ ਜੀ ਬਹਿਬਲ ਕਲਾਂ ਵਾਲੇ, ਆਹ ਵੇਖੋ, ਬਹਿਬਲ ਕਲਾਂ ਵਾਲੇ ਕੇਸ ਦੇ ਵਿੱਚ ਜਿਹੜੇ ਅਕਿਊਜ਼ਡ ਨੇ, ਮੈਂ ਤੁਹਾਨੂੰ ਨਾਂ ਪੜ੍ਹਨ ਲੱਗਾ। ਚੰਡੀਗੜ੍ਹ ਡਿਸਟ੍ਰਿਕਟ ਕੋਰਟ ਚੰਡੀਗੜ੍ਹ ਆ ਗਿਆ ਜੀ। ਇਹ ਉਨੱਤੀ ਜੁਲਾਈ ਦੋ ਹਜ਼ਾਰ ਚੌਵੀ ਉਦੋਂ ਦਾ ਕੇਸ ਹੈ। ਇਹਦੇ ਵਿੱਚ ਚਰਨਜੀਤ ਸਿੰਘ, ਪਰਮਰਾਜ ਸਿੰਘ ਉਮਰਾ ਨੰਗਲ, ਵਿਕਰਮਜੀਤ ਸਿੰਘ, ਅਮਰਜੀਤ ਸਿੰਘ ਕੁਲਾਰ, ਸੁਹੇਲ ਸਿੰਘ ਬਰਾੜ, ਪੰਕਜ ਬਾਂਸਲ ਤੇ ਸੁਮੇਧ ਸਿੰਘ ਸੈਣੀ। ਤੁਸੀਂ ਵੱਡੀ ਕਲੀਨ ਚਿੱਟ ਹੈ ਜੀ। ਤੁਸੀਂ ਮੈਨੂੰ ਦੱਸੋ, ਜਦੋਂ ਇੱਕ ਮੁੱਖ ਮੰਤਰੀ, ਆ ਗੱਲ ਸੁਣੋ ਇੱਥੇ, ਜਦੋਂ ਇੱਕ ਮੁੱਖ ਮੰਤਰੀ ਆਰਡਰ ਦਿੰਦਾ, ਦੋਨੋਂ ਜਗ੍ਹਾ ਤੇ ਇਨਸੀਡੈਂਟ ਹੁੰਦੇ ਨੇ, ਇੱਕੋ ਫੋਰਸ ਕਰਦੀ ਹੈ, ਇੱਕ ਜਗ੍ਹਾ ਤੋਂ ਬਾਦਲ ਪਾ ਲਏ ਗਏ ਨੇ, ਚਲੋ ਉਹਦੇ ਐਫ ਆਈ ਆਰ ਦੂਜੇ ਪਾਸੋਂ ਕੱਢ ਦਿੱਤਾ ਗਿਆ, ਇਹਦਾ ਮਤਲਬ ਕਿ ਬਕਾਇਦਾ ਤੌਰ ਬਾਦਲਾਂ ਨੂੰ ਕੇਸ ਦੇ ਵਿੱਚੋਂ ਬਾਹਰ ਕੱਢਣ ਦੀ ਇਹ ਸਾਜ਼ਿਸ਼ ਹੈ। ਇੱਥੇ ਭਗਵੰਤ ਮਾਨ ਨੂੰ ਮੈਂ ਪੁੱਛਣਾ ਚਾਹੁੰਦਾ, ਕੁਲਤਾਰ ਸਿੰਘ ਸੰਧਵਾਂ ਨੂੰ ਮੈਂ ਪੁੱਛਣਾ ਚਾਹੁੰਦਾ, ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਮੇਰਾ ਖਿਆਲ ਮੋਸਟ ਪ੍ਰੋਬਬਲੀ ਅੱਜ ਤਰੀਕ ਸੀ ਜੀ ਤੱਕ, ਅੱਜ ਤਰੀਕ, ਅੱਜ ਕੋਈ ਜਵਾਬ ਇਹਨਾਂ ਚਲਾਨ ਪੁੱਟ ਕੀਤਾ?
ਹਾਂਜੀ, ਅੱਜ ਅੱਜ ਕੋਈ ਚਲਾਨ ਪੁੱਟ ਨਹੀਂ ਕੀਤਾ ਜੀ, ਕੋਈ ਜਵਾਬ ਨਹੀਂ, ਹਜੇ ਜਾਂਚ ਹੀ ਅਧੂਰੀ ਆ।
ਅੱਜ ਵੀ ਨਹੀਂ ਕੀਤਾ। ਤੁਸੀਂ ਵੇਖੋ, ਇਸ ਇਸ ਗੱਲ ਨੂੰ ਅੱਜ ਸਾਲ ਤੋਂ ਵੱਧ ਹੋ ਗਿਆ, ਇੱਥੇ ਤਰੀਕਾਂ ਪੈਂਦੀ ਨਾ ਬਾਦਲ ਦਾ, ਬਾਦਲਾਂ ਦਾ, ਸੁਖਬੀਰ ਉਹਨਾਂ ਦਾ ਨਾਂ ਹੀ ਇੱਥੇ ਹੈ ਨਹੀਂ। ਇਹਨਾਂ ਤੋਂ ਕੀ ਅਸੀਂ ਆਸ ਉਮੀਦ ਹੈ? ਬੇਅਦਬੀ ਦਾ ਜਿਹੜਾ ਲੈ ਕੇ ਆਉਣ ਲੱਗੇ ਬਿੱਲ, ਇਹਦੇ 'ਚ ਕੀ ਕਰਨਗੇ ਜੀ? ਜਿਨ੍ਹਾਂ ਦੇ ਖਿਲਾਫ ਇਹਨਾਂ ਨੇ ਵੋਟਾਂ ਲੈ ਕੇ ਸਰਕਾਰ 'ਚ ਆਏ ਨੇ, ਫਰਜ਼ੀ ਇਨਕਲਾਬੀ ਜਿਹੜੇ ਨੇ, ਉਹਦਾ ਨਾਂ ਹੀ ਕੱਢ ਦਿੱਤਾ ਬਾਦਲ ਦਾ ਜੀ, ਸੁਖਬੀਰ ਦਾ ਨਾਂ ਹੀ ਉਹਦੇ ਚੋਂ ਬਾਹਰ ਕੱਢ ਦਿੱਤਾ। ਤੁਹਾਡੇ ਸਾਹਮਣੇ ਹੈ ਜੀ, ਮੈਂ ਕਾਗਜ਼ ਫੜਿਆ, ਜੇ ਕੋਈ ਇਹਦੇ 'ਚ ਗਲਤ ਹੋਏ ਤੇ ਮੈਂ ਓਪਨਲੀ ਹਰ ਕਿਸਮ ਦੀ ਸਜ਼ਾ ਭੁਗਤਣ ਨੂੰ ਤਿਆਰ ਹਾਂ। ਆ ਵੇਖੋ, ਨਾ ਸੁਖਬੀਰ ਦਾ ਨਾਂ, ਨਾ ਬਾਦਲ ਦਾ ਨਾਂ ਜੀ।
ਭੇਜ ਵੀ ਦਿਓ ਜੀ।
ਮੈਂ ਭੇਜ ਤੇ ਤੁਹਾਨੂੰ ਦਵਾਂਗੇ ਹੀ, ਹੁਣ ਜੋ ਤੁਹਾਨੂੰ ਇੱਥੇ ਹੀ ਵਿਖਾਤਾ ਤੇ ਭੇਜ ਦਾਂਗੇ ਸਾਰਾ ਕੁਝ। ਆ ਜਾਓ ਹੁਣ, ਉੱਥੇ ਵਿਹਲੇ ਹੋਇਆ ਕਿ ਨਹੀਂ?
ਇਹ ਵੀ ਸਿਮ ਚਾਹ ਆ ਗਈ।
ਉਹ ਇਹਨੂੰ ਕੱਢੋ ਯਾਰ ਉੱਥੋਂ।
ਸੀਐਮ ਸਾਹਿਬ ਆ ਗਏ।